ਗੁੜ ਜਿੱਥੇ ਤੁਸੀਂ ਜਿਸ ਕਮਰੇ 'ਚ ਰੱਖਣਾ ਨਾ ਜੀ, ਉਸ ਕਮਰੇ 'ਚ ਪੋਚਾ ਨਾ ਲਾਓ।
ਖੜਕਾ ਕੇ ਦਿਖਾ ਦਿੰਦੇ ਆ।
ਲਓ ਜੀ, ਐ ਨਾ ਖੜਕਦਾ ਗੁੜ ਇਹ, ਕਣ ਐ ਨਾ ਪੂਰਾ। ਲੈ ਵੀ ਇਹ ਸ਼ੱਕਰ ਹੈ, ਇਹ ਸਾਡੇ ਇਲਾਕੇ ਦੀ ਸ਼ੱਕਰ ਦੇਖ ਲਓ, ਆ ਲਓ।
ਖੰਡ ਵਰਗੀ ਆ।
ਐ ਨਾ ਖੰਡ ਵਰਗੀ ਆ ਬਿਲਕੁਲ ਜੀ। ਅਪ੍ਰੈਲ ਮਹੀਨੇ 'ਚ ਜਾਂ ਕਈ ਵਾਰੀ ਇਸ ਤੋਂ ਵੀ ਲੇਟ ਤੁਸੀਂ ਕੱਢਦੇ ਆ, ਉਹਦਾ ਕਾਰਨ ਕੀ ਹੁੰਦਾ ਖਾਸ?
ਹਾਂਜੀ ਹਾਂਜੀ। ਇੱਕ ਤਾਂ ਅੱਜ ਕੱਲ੍ਹ ਸਾਨੂੰ ਝਾੜ ਪੂਰਾ ਮਿਲਦਾ ਗੁੜ ਦਾ ਹੁਣ।
ਜੀ।
ਗੰਨੇ ਪੱਕ ਗਏ ਆ, ਸਿਆਲ ਨੂੰ ਥੋੜ੍ਹਾ ਗੰਨਾ ਕੱਚਾ ਹੁੰਦਾ, ਪੱਤ ਆਉਣ ਨੂੰ ਵੀ ਟਾਈਮ ਲੱਗਦਾ ਤੇ ਝਾੜ ਵੀ ਘੱਟ ਹੁੰਦਾ।
ਤਾਇਆ, ਕਿੰਨਾ ਚਿਰ ਹੋ ਗਿਆ ਗੁੜ ਬਣਾਉਂਦੇ ਆ?
ਚਿਰ ਹੀ ਹੋ ਗਿਆ।
ਫੇਰ ਵੀ
70 ਕੁ ਸਾਲ ਦਾ।
ਤੇ ਗੁੜ ਦੀ ਕੁਆਲਿਟੀ ਜਿਹੜੀ ਆ ਉਹ ਬਹੁਤ ਉੱਤਮ ਹੋਊਗੀ। ਲਓ ਜੀ, ਆ ਦਿਨ ਚੱਲ ਰਹੇ ਨੇ, ਮਹੀਨਾ ਹੈਗਾ ਅਪ੍ਰੈਲ ਦਾ।
ਅਪ੍ਰੈਲ ਦਾ ਜੀ।
ਤੇ ਅਪ੍ਰੈਲ ਮਹੀਨਾ ਆ ਤੇ ਤਰੀਕ ਹੋਊਗੀ ਅੱਜ 4-5 ਦਿਨ ਲਾਗੇ ਛਾਗੇ, ਹਨਾ?
4 ਤਰੀਕ ਹੈ ਜੀ।
ਤੇ ਆਹ ਉਹ ਦਿਨ ਆ ਜਦੋਂ ਪੰਜਾਬ ਦੇ ਲੋਕ ਜਿਹੜੇ ਆ ਉਹ ਇਹਨਾਂ ਦਿਨਾਂ 'ਚ ਗੁੜ ਕੱਢਦੇ ਹੁੰਦੇ ਆ। ਇਹਨਾਂ ਦਿਨਾਂ ਦੇ ਵਿੱਚ ਵੈਸੇ ਤਕਰੀਬਨ ਜਿਹੜਾ ਪ੍ਰੋਫੈਸ਼ਨਲ ਲੋਕ ਨੇ ਉਹ ਗੁੜ ਕੱਢ ਹਟਦੇ ਆ ਜਾਂ ਕਾਫੀ ਹੱਦ ਤੱਕ ਉਹਨਾਂ ਦਾ ਵਿਕ ਬੁੱਕ ਜਾਂਦਾ ਹੁੰਦਾ ਆ, ਕਿਉਂਕਿ ਮੰਗ ਬਹੁਤ ਹੈ ਪੰਜਾਬ ਦੇ ਵਿੱਚ। ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸ਼ੌਂਕੀ ਲੋਕ ਆ ਨਾ, ਉਹ ਫਿਰ ਸਾਰਾ ਸਿਆਲ ਬੈਠੇ ਰਹਿੰਦੇ ਆ। ਫਿਰ ਕਿਉਂ ਕੀ ਕਰਦੇ ਆ, ਅਪ੍ਰੈਲ ਆਉਣ ਦੀ ਵੇਟ ਕਰਦੇ ਆ ਜਾਂ ਮਾਰਚ ਦੇ ਐਂਡ ਦੀ, ਫਿਰ ਉਹ ਗੁੜ ਕੱਢਣਾ ਸ਼ੁਰੂ ਕਰਦੇ ਆ। ਭਾਜੀ ਰਣਵੀਰ ਸਿੰਘ ਆ ਸਾਡੇ, ਪਿੰਡ ਗਹੀਰਾਂ ਤੋਂ ਨੇ। ਤਕਰੀਬਨ ਅਸੀਂ ਇਕੱਠੇ ਹੀ ਆ ਨਾਲ ਦੋ ਨਗਰ ਇਹ ਬੋਪਾ ਰਾਏ ਤੇ ਗਹੀਰਾਂ। ਤੇ ਅਸੀਂ ਅੱਜ ਸਾਡੇ ਪਿੰਡ ਬੈਠੇ ਆ ਬੋਪਾ ਰਾਏ, ਉੱਥੇ ਗੁੜ ਕੱਢਿਆ ਜਾ ਰਿਹਾ। ਹੋਰ ਭਾਜੀ ਕਿੱਦਾਂ?
ਬਹੁਤ ਵਧੀਆ, ਬਹੁਤ ਬਹੁਤ।
ਵਧੀਆ, ਰਾਜੀ ਬਾਜੀ। ਗੁੜ ਕਿੱਦਣ ਸ਼ੁਰੂ ਕੀਤਾ ਆਪਾਂ?
ਪਰਸੋਂ,
ਪਰਸੋਂ,
ਅੱਜ ਤੀਜਾ ਦਿਨ ਹੈ।
ਅੱਜ ਤੀਆ ਦਿਨ ਆ ਹਨਾ।
ਹਾਂ,
ਤੋ ਗੁੜ ਨਿਕਲਦਾ ਪਿਆ, ਆਪਾਂ ਦੇਖੀ ਵੇਲਣਾ ਕਿੱਥੇ ਆ? ਇਹਨਾਂ ਦਾ ਨਾ ਵੇਲਣਾ ਹੈ। ਵੇਲਣਾ ਕਿੰਨਾ ਕੁ ਪੁਰਾਣਾ ਹੋਊ ਆਪਣਾ ਆਈਡੀਆ ਹੈ?
ਵੇਲਣਾ ਤਾਂ ਬਹੁਤ ਪੁਰਾਣਾ ਹੈ।
ਫਿਰ ਵੀ
ਵੇਲਣਾ ਤਾਂ ਤਕਰੀਬਨ ਲਗਭਗ ਮੈਨੂੰ ਜੇ ਨਾ ਬਦਲਿਆ ਹੋਇਆ ਤਾਂ ਸਮਝ ਲਾ ਮੇਰੀ ਸੁਰਤ ਤੋਂ ਪਹਿਲਾਂ ਦਾ ਵੇਲਣਾ।
ਤੁਸੀਂ ਵੀ 85 ਵਰਤਦੇ ਹਨਾ? ਪਹਿਲੇ ਸ਼ੁਰੂ ਤੋਂ 85 ਵਰਤਿਆ ਜਾਂ ਕੋਈ ਹੋਰ ਵੀ ਵਰਤਿਆ?
ਗੁੜ ਨਹੀਂ, ਪਹਿਲਾਂ 85 ਤੋਂ ਪਹਿਲਾਂ ਮੈਂ 88 ਵਰਤਦਾ ਸੀ।
ਅੱਛਾ,
ਹੁਣ 88, ਫਿਰ ਉਦੋਂ ਬਾਅਦ 85 ਆ ਗਿਆ, ਫਿਰ ਉਦੋਂ ਬਾਅਦ 85 ਸ਼ੁਰੂ ਕਰਤਾ ਬਸ।
ਉਦੋਂ ਬਾਅਦ ਇਹ ਸ਼ੁਰੂ ਕਰ।
ਹੂੰ।
ਭਾਜੀ ਹੁਣੀ ਜਿਹੜੇ ਗੁੜ ਬਣਾ ਰਹੇ ਆ ਉਹ ਸਾਡੇ ਆ। ਭਾਜੀ ਨਾਮ ਦੱਸ ਦਿਓ ਆਪਣਾ ਤੁਸੀਂ।
ਹਾਂਜੀ ਹਾਂਜੀ। ਜਸਵੀਰ ਸਿੰਘ ਭੂਰਾ।
ਜਸਵੀਰ ਸਿੰਘ। ਹਾਂਜੀ, ਤੇ ਇਹ ਭਾਜੀ ਹੁਣੀ ਚਿਰਾਂ ਦੇ ਗੁੜ ਬਣਾਉਂਦੇ ਆ, ਪਰ ਗੱਲ ਇਹ ਆ ਵੀ ਗੁੜ ਜਿਹੜਾ ਆ ਉਹ ਇਹਨਾਂ ਦਾ ਮਸ਼ਹੂਰ ਵੀ ਕਾਫੀ ਆ, ਪਰ ਕਹਾਣੀ ਇੱਥੇ ਆ ਜਾਂਦੀ ਵੀ ਕੁਆਂਟੀਟੀ ਹਿਸਾਬ ਜਿਹਾ ਦੀ ਹੁੰਦੀ ਇਹਨਾਂ ਕੋਲ, ਤੇ ਪਰ ਗੁੜ ਬਣਾਉਂਦੇ ਬਹੁਤ ਵਧੀਆ ਆ।
ਹਾਂਜੀ ਹਾਂਜੀ। ਹੂੰ।
ਭਾਜੀ, ਕਿੰਨਾ ਕੁ ਚਿਰ ਹੋ ਗਿਆ ਆਪਾਂ ਨੂੰ ਬਣਾਉਂਦਿਆਂ ਨੂੰ ਗੁੜ?
ਉਹ ਜੀ ਸਾਡੇ ਪਹਿਲਾਂ ਬਾਬੇ ਨਾਲ ਬੰਦਾ ਕੰਮ ਕਰਦਾ ਸੀ ਜਦੋਂ ਦੇ ਗੁੜ ਬਣਾਉਂਦੇ ਆ।
ਅੱਛਾ, ਹਾਂ
ਫਿਰ ਦੇਖ ਲਓ ਸਾਡਾ ਡੈਡੀ ਨਾਲ ਹੁਣ, ਹਾਂ, ਫਿਰ ਤੀਜੀ ਪੀੜ੍ਹੀ ਮੇਰੀ ਆ ਗਈ, ਚੌਥਾ ਜਿਹੜਾ ਮੁੰਡਾ ਗਿਆ ਉਹਦੇ ਨਾਲ ਵੀ ਇੰਨੇ ਚਿਰ ਦੇ ਆ।
ਹਾਂ ਜੀ, ਹਾਂ ਜੀ, ਤਾਇਆ ਦਲੀਪ ਹੈ ਜੀ। ਵਾਹ ਜੀ ਵਾਹ, ਦੇਖ ਲਓ।
ਸਾਰਿਆਂ ਨੂੰ ਕਾਰੀਗਰ ਬੰਦਾ ਸਾਡਾ ਇਹ ਆ ਮੇਨ।
ਹਾਂ, ਮੇਨ ਤਾਂ ਕਾਰੀਗਰੀ ਇਹਨਾਂ ਦੀ ਆ।
ਹਾਂ ਹਾਂਜੀ, ਮੇਨ ਕਾਰੀਗਰੀ ਉਹਨਾਂ ਦੀ ਆ।
ਅਜੇ ਤੱਕ ਪਿਛਲੇ ਸਾਲ ਵਾਲਾ ਪੁਰਾਣਾ ਗੁੜ ਚੱਲਦਾ, ਪਿਛਲੇ ਸਾਲ ਵਾਲਾ ਪੁਰਾਣਾ ਗੁੜ ਐਸਾ ਜਿਹਾ ਹੀ ਚੱਲਦਾ ਚਾਹ ਦੇ ਲਈ ਹੁਣ।
ਚੱਲ ਰਿਹਾ ਹੁਣ।
ਮੈਨੂੰ ਪਤਾ ਦੇਖਿਆ ਤੁਹਾਡਾ, ਖਾ ਕੇ ਵੀ ਵੇਖਿਆ ਹੈ।
ਠੀਕ ਹੈ। ਹਾਂ, ਬਸ ਉਦੋਂ ਤੁਸੀਂ ਦੇਖਿਆ ਸੀ, ਹਾਂ ਦੇਖਿਆ ਸੀ ਕਿ ਨਹੀਂ ਕੋਈ ਇਹੀ ਗੱਲ ਹੈ, 85 ਸਿਫਤ ਆ।
ਆਹ ਤੁਹਾਨੂੰ ਗੁੜ ਦਿਖਾ ਦਈਏ ਪਹਿਲਾਂ, ਗੁੜ ਤੁਸੀਂ ਦੇਖਣਾ ਚਾਹੋਗੇ।
ਆਹ ਦੇਖੋ ਜੀ,
ਆਹ ਸਾਡਾ ਯਾਰ ਗੁੜ ਆਹ ਲਓ, ਆਹ ਹੁਣ ਬਣਿਆ ਹਜੇ।
ਆਹ ਦੇਖ ਲਓ।
ਆਹ ਦੇਖੋ ਖੜਕਦਾ ਕਿ ਨਹੀਂ। ਲਓ ਜੀ, ਐ ਨਾ ਖੜਕਦਾ ਗੁੜ ਇਹ। ਅਪ੍ਰੈਲ ਮਹੀਨੇ 'ਚ ਜਾਂ ਕਈ ਵਾਰੀ ਇਸ ਤੋਂ ਵੀ ਲੇਟ ਤੁਸੀਂ ਕੱਢਦੇ ਆ, ਉਹਦਾ ਕਾਰਨ ਕੀ ਹੁੰਦਾ ਖਾਸ?
ਹਾਂਜੀ ਹਾਂਜੀ। ਇੱਕ ਤਾਂ ਅੱਜ ਕੱਲ੍ਹ ਸਾਨੂੰ ਝਾੜ ਪੂਰਾ ਮਿਲਦਾ ਗੁੜ ਦਾ। ਹੁਣ ਗੰਨੇ ਪੱਕ ਗਏ ਆ, ਸਿਆਲ ਨੂੰ ਥੋੜ੍ਹਾ ਗੰਨਾ ਕੱਚਾ ਹੁੰਦਾ, ਪੱਤ ਆਉਣ ਨੂੰ ਵੀ ਟਾਈਮ ਲੱਗਦਾ ਅਤੇ ਝਾੜ ਵੀ ਘੱਟ ਹੁੰਦਾ।
ਜੀ। ਹੂੰ ਜੀ
ਹੁਣ ਐਨ ਫੁੱਲ ਝਾੜ ਆ।
ਜੀ
ਹਾਂ, ਇਹਦਾ ਕਰਕੇ ਅਸੀਂ ਕੱਢੀ ਦਾ, ਜਿਹੜਾ ਖਾਣ ਨੂੰ ਕੱਢਣਾ ਜਾਂ ਕਿੱਦਾਂ ਆ, ਉਹ ਹੁਣੇ ਹੀ ਕੱਢਣਾ। ਜਿੱਦਾਂ ਹੁਣ ਜਿਹੜਾ ਬਣਾਉਣਾ ਇਹ ਰਿਹਾਇਸ਼ੀ ਗੁੜ ਆ, ਐਨ ਜਿੱਦਾਂ ਮਰਜ਼ੀ ਸਾਲ ਭਰ ਇਹਨੂੰ ਵਰਤੋ, ਜਿੱਦਾਂ ਮਰਜ਼ੀ ਰੱਖ ਸਕਦੇ ਤੁਸੀਂ।
ਜੀ ਜੀ। ਇਹ ਜਿਹੜਾ ਕਣ ਤੁਸੀਂ ਗੁੜ ਦਾ ਦੇਖਿਆ ਨਾ, ਉਹਦਾ ਇੱਕ ਕਾਰਨ ਇਹਦਾ ਰੇਤਲਾ ਵੀ, ਰੇਤਲਾਪਨ ਆ, ਤੇ ਜਿੰਨਾ ਰੇਤਲਾਪਨ ਜਾਣੀ ਕਹਿ ਲਓ ਵਧੀਆ, ਓਨਾ ਹੀ ਗੁੜ ਤੁਹਾਡਾ।
ਰੇਤਲਾਪਨ ਵੀ ਹੈ। ਹਾਂਜੀ ਹਾਂਜੀ। ਬਾਕੀ ਜਿੰਨੀ ਤੁਸੀਂ ਖਾਦ ਘੱਟ ਪਾਉਂਗੇ, ਜੇ ਤੁਸੀਂ ਖਾਦ ਵੀ ਪਾਈ ਗਏ, ਖਾਦ ਪਾਈ ਗਏ ਫਿਰ ਵੀ ਨਹੀਂ ਬਣਨਾ।
ਜੀ।
ਤੇ ਵੀ ਇਹਦੇ ਬਹੁਤ ਚਾਂਸ ਆ ਵੀ ਜਿੱਡਾ ਬਣੂਗਾ ਜਾਂ ਹੋਰ ਕਣ ਵੀ ਨਹੀਂ ਇੰਨਾ ਆਉਣਾ, ਗੰਨਾ ਜ਼ਰੂਰ ਮਲ ਜਾਣਾ ਤੁਹਾਡਾ ਤੇ ਪਰ ਤੁਹਾਨੂੰ ਝਾੜ ਨਹੀਂ ਮਿਲਣਾ।
ਹੂੰ ਹੂੰ ਹੂੰ। ਝਾੜ ਨਹੀਂ।
ਖਾਦ ਅਸੀਂ ਤਾਂ ਪਾਉਂਦੇ ਹੀ ਨਹੀਂ, ਬਿਲਕੁਲ ਨਹੀਂ ਪਾਉਂਦੇ। ਢੇਰ ਜ਼ਰੂਰ ਪਾਉਣਾ, ਖਾਦ ਨਹੀਂ ਪਾਈ ਅਸੀਂ ਕਦੇ।
ਲੋਕੀ ਤੁਹਾਡੇ ਤੋਂ ਡਿਮਾਂਡ ਬਹੁਤ ਕਰਦੇ ਨੇ ਗੁੜ ਦੀ, ਤੁਹਾਡੇ ਤੋਂ ਪੂਰੀ ਨਹੀਂ।
ਬਹੁਤ ਜ਼ਿਆਦਾ ਸਾਡੇ ਕੋਲ ਪੂਰੀ ਨਹੀਂ ਹੁੰਦੀ। ਜਿਹੜਾ ਕੁਆਂਟਲ ਆ ਉਹਨੂੰ 10 ਕਿੱਲੋ ਦੇ ਹੁੰਦਾ ਜਾਂ 5 ਕਿੱਲੋ ਦੇ।
ਮੈਨੂੰ ਪਤਾ, ਮੈਂ ਖੁਦ ਉਹਨਾਂ ਚ ਹੀ ਆ।
ਹਾਂ ਹਾਂ
ਮੈਂ ਜਿੰਨਾ ਮੰਗਦਾ ਆ ਓਨਾ ਮੈਨੂੰ ਖੁਦ ਨੂੰ ਨਹੀਂ ਤੁਹਾਡੇ ਤੋਂ ਮਿਲਦਾ ਹੈਗਾ ਗੁੜ।
ਹਾਂ, ਜੇ ਕਿਸੇ ਨੇ ਕੁਆਂਟਲ ਗਿਆ ਉਹਨੂੰ 5 ਜਾਂ 10 ਕਿੱਲੋ ਮਿਲਣਾ।
ਜੀ ਜੀ, ਆ ਮੈਨੂੰ ਪਤਾ ਆ, ਇੰਨਾ ਹੀ ਤੁਹਾਡੀ ਰੇਸ਼ੋ ਘੱਟ।
ਹਾਂਜੀ ਹਾਂ,
ਤੇ ਤੁਸੀਂ ਵਧਾਉਣ ਦਾ ਨਹੀਂ ਕਦੇ ਸੋਚਦੇ ਵੀ ਆਪਾਂ ਵਧਾਈਏ ਯਾਰ?
ਇਹ ਬੰਦਿਆਂ ਦਾ ਕੰਮ ਹੈ ਜੀ, ਲੇਬਰ ਬਹੁਤ ਪੈਂਦੀ।
ਜੀ।
ਹੁਣ ਤੁਸੀਂ ਬੰਦੇ ਗਿਣ ਲਿਓ ਇੱਥੇ ਕਿੰਨੇ ਬੰਦੇ ਆ ਅਸੀਂ।
ਹੂੰ
ਸਾਨੂੰ ਖੱਤੇ ਚੋਂ ਤਾਂ ਕੁਛ ਬਚਣਾ ਹੀ ਨਹੀਂ।
ਹੂੰ
ਮਿਹਨਤ ਦੇ ਆਹ ਜਿੰਨੇ ਬੰਦੇ ਲੱਗੇ ਆ ਲੇਬਰ ਉਹੀ ਹੀ ਪੂਰੀ ਹੋਣੀ ਆ।
ਹੂੰ
ਤਾਂ ਕਰਕੇ ਆ ਬੰਦੇ ਬਹੁਤ ਚਾਹੀਦੇ ਆ। ਹੁਣ ਤੁਸੀਂ ਬੰਦੇ ਗਿਣਤੀ ਕਰ ਲਿਓ ਵੀ ਇੱਥੇ ਕਿੰਨੇ ਬੰਦੇ ਲੱਗੇ ਆ ਤੇ ਵੀ ਉਹਨਾਂ ਬੰਦਿਆਂ ਦਾ ਹਿਸਾਬ ਲਾ ਲਿਓ ਵੀ ਕਿੰਨਾ ਖਰਚਾ ਆਹ ਚੱਕਰ ਆ।
ਹੂੰ ਹੂੰ। ਅੱਛਾ, ਲੈ ਤਾਏ ਦਲੀਪ ਨੂੰ ਵੀ ਮਿਲਾ ਦਈਏ, ਨਾਲ ਲੱਗਦਾ ਹੀ।
ਹਾਂ,
ਲੈ ਵੀ ਇਹ ਆ ਤਾਇਆ ਦਲੀਪ ਹੈ।
ਹਾਂ,
ਤਾਇਆ, ਕਿੰਨਾ ਚਿਰ ਹੋ ਗਿਆ ਗੁੜ ਬਣਾਉਂਦੇ ਆ?
ਚਿਰ ਹੀ ਹੋ ਗਿਆ।
ਫੇਰ ਵੀ
70 ਕੁ ਸਾਲ ਦਾ।
70 ਸਾਲ ਹੋ ਗਏ ਗੁੜ ਬਣਾਉਂਦੇ ਨੂੰ।
ਆਹੋ।
ਓਏ ਹੋਏ, ਬੜਾ ਲੰਬਾ ਸਮਾਂ ਦਾ ਤਜਰਬਾ।
ਹੂੰ। ਆਹੋ।
ਅੱਛਾ, ਤੇ ਤਾਇਆ ਝੋਕਾ ਆਪ ਹੀ ਲਾਉਂਦੇ ਰਹੇ ਸ਼ੁਰੂ ਤੋਂ?
ਨਹੀਂ, ਕੰਮ ਉੱਧਰ ਵੀ ਕਰ ਲਈਦਾ।
ਇੱਧਰ ਵੀ ਕਰ ਲੈਂਦੇ ਆ, ਝੋਕਾ ਨਹੀਂ ਕੱਲਾ?
ਉਹ ਉਹ ਵੀ।
ਅੱਛਾ, ਸਾਰਾ ਕਰ ਲੈਂਦੇ ਆ, ਠੀਕ ਆ।
ਹਾਂ, ਉਹ ਕਿਹੜਾ ਕਿਉਂ ਕਹਿੰਦੇ ਇੱਥੇ ਬੰਦਾ ਹੋਰ ਆ ਜਾਣਾ।
ਠੀਕ। ਅੱਛਾ, ਤਾਂ ਤੁਸੀਂ ਕਿਹੜੇ ਕਿਹੜੀਆਂ ਕਿਸਮਾਂ ਜ਼ਿਆਦਾ ਪਸੰਦ ਕਰਦੇ ਆ ਗੁੜ ਬਣਾਉਣ ਲਈ ਗੰਨੇ ਦੀਆਂ ਜ਼ਿਆਦਾ?
ਹੁਣ ਤਾਂ ਹੁਣ ਆਹ ਹੀ ਆ, ਬਥੇਰੀਆਂ ਦੇਖੀਆਂ ਕਿਸਮਾਂ, ਹੁਣ ਜਿਹੜੀ ਚੱਲਦੀ ਆਹ ਹੀ ਆ।
ਅੱਛਾ, 85 ਹੈ ਜ਼ਿਆਦਾ ਹੁਣ, ਜ਼ਿਆਦਾ ਇਹ ਚੱਲਦੀ, ਵਧੀਆ ਗੁੜ ਬਣਦਾ।
ਆਹੋ ਲੈ, ਆਹੋ ਆਹੋ, ਇਹਦਾ ਠੀਕ ਹੀ ਬਣ, ਵਧੀਆ ਹੀ ਬਣਦਾ।
ਅੱਛਾ, ਇੱਕ ਇਹ ਦੱਸ ਦਿਓ ਵੀ ਜਿੱਦਾਂ ਹੁਣ ਪੁਰਾਣੇ ਸਮਿਆਂ 'ਚ ਜਿੱਦਾਂ ਗੁੜ ਬਣਦੇ ਸੀ, ਉਹ ਕੁਆਲਿਟੀ ਜ਼ਿਆਦਾ ਵਧੀਆ ਸੀ ਜਾਂ ਹੁਣ ਵਾਲੀ ਕੁਆਲਿਟੀ, ਕੀ ਫਰਕ ਲੱਗਦਾ ਕੁਛ ਕਿ ਉਦਾਂ ਦਾ ਹੀ ਆ?
ਹੈਗਾ ਫਰਕ ਆ, ਵਿਆਹ ਖਰਾ ਆ।
ਹੂੰ। ਅੱਛਾ, ਇਹ ਜ਼ਿਆਦਾ ਵਧੀਆ।
ਆਹੋ, ਉਦੋਂ ਨਾਲ ਉਹ
ਅੱਛਾ, ਉਹ ਗੁੜ ਇੰਨੇ ਵਧੀਆ ਨਹੀਂ ਸੀ?
ਹਾਂ,
ਅੱਛਾ।
ਫਰਕ ਹੁੰਦਾ ਹੀ ਆ ਪਿੱਛੇ, ਗਾਂਹ ਦੇ ਗਾਂਹ ਦਿਮਾਗ ਵੱਧਦੇ ਆ।
ਹੂੰ। ਕਿੰਨੀਆਂ ਪੱਤਾ ਕੱਢ ਲੈਂਦੇ ਹੁਣ ਵੀ?
7-8 ਕੱਢ ਹੀ ਲਈਦੀ ਆ ਹੁਣ ਵੀ,
ਅੱਛਾ, ਉਮਰ ਕਿੰਨੀ ਹੋ ਗਈ ਆ ਹੁਣ ਤਾਇਆ ਵੈਸੇ?
80 ਕੁ ਸਾਲ ਹੋਣੀ।
80 ਸਾਲ ਹੈਗੀ ਆ।
ਆਹੋ,
ਤੇ ਤਾਇਆ ਹਜੇ ਪੂਰਾ ਕਾਇਮ ਆ। ਬਹੁਤ ਵਧੀਆ।
ਨਹੀਂ ਉਹ ਪੂਰਾ ਨਹੀਂ।
<laughs> ਥੋੜੇ ਦਾ ਕਾਇਮ ਆ।
ਹਾਂ ਮੈਂ ਹੈਂ,
ਲੈ ਵੀ ਤਾਇਆ ਕਹਿੰਦਾ ਹੁਣ ਪੂਰੇ ਤੇ ਨਹੀਂ, ਪਰ ਥੋੜੇ ਦਾ ਕਾਇਮ ਆ।
ਆਹੋ, ਫਿਰ ਨਹੀਂ ਕਾਇਮ ਹੁੰਦਾ ਵੀ ਟਾਈਮ ਪਾਸ ਆ ਨਾ, ਹੁੰਦਾ ਹੀ ਆ ਫਰਕ
ਇਹ ਵੀ ਸਹੀ ਆ।
ਨਾ। ਹੋ ਫਿਰ
ਹਾਂ ਹਾਂ, ਇਹ ਫਰਕ ਹੈਗਾ ਆ।
ਆਹੋ, ਫਿਰ ਹੁਣ ਉਹ ਗੱਲ ਥੋੜੋ ਆ
ਲੈ ਬਈ, 80 ਸਾਲ ਦਾ ਤਾਇਆ ਦਲੀਪ ਵੀ ਦੇਖ ਲਓ ਕੰਮ ਕਰਦਾ ਸਾਡੇ ਇੱਥੇ ਪਿੰਡ।
ਨਾ। ਹੋ ਫਿਰ ਲੈ।
ਤੇ ਇਹ ਤਕਰੀਬਨ ਤਾਏ ਦਾ ਮੈਂ ਤੁਹਾਨੂੰ ਦੱਸ ਦਵਾਂ ਵੀ ਤਾਇਆ ਮੇਰੇ ਖਿਆਲ ਨਾਲ ਸਭ ਤੋਂ ਪੁਰਾਣੇ ਬੰਦਿਆਂ ਚੋਂ ਸਾਡੇ ਇਲਾਕੇ ਚੋਂ ਇੱਕ ਹੋਣਾ ਵੀ ਜਿਹਨੂੰ ਪੂਰੀ ਨੌਲੇਜ ਆ। ਅੱਛਾ, ਆਪਾਂ ਸ਼ੱਕਰ ਵੀ ਦਿਖਾਈਏ, ਜਦੋਂ ਪੱਤ ਆਉਂਦੀ ਤੁਹਾਨੂੰ ਬਾਅਦ 'ਚ ਦਿਖਾਲਦੇ ਹਾਂ। ਲੈ ਵੀ ਇਹ ਸ਼ੱਕਰ ਹੈ, ਇਹ ਸਾਡੇ ਇਲਾਕੇ ਦੀ ਸ਼ੱਕਰ ਦੇਖ ਲਓ। ਆ ਲਓ,
ਖੰਡ ਵਰਗੇ ਆ।
ਐਨ ਖੰਡ ਵਰਗੀ ਆ ਬਿਲਕੁਲ ਜੀ। ਲਓ ਜੀ।
ਜਿੱਦਾਂ ਮੱਕੀ ਦਾ ਆਟਾ ਨਹੀਂ ਪੂਰਾ ਹੁੰਦਾ।
ਜਾਂ ਕੀ ਨਾਮ ਤੁਹਾਡਾ?
ਬਖਸ਼ੀ ਰਾਮ ਜੀ।
ਬਖਸ਼ੀ ਰਾਮ ਜੀ।
ਗੰਨੇ ਦਾ ਆ ਜੀ, ਕਈਆਂ ਬੰਦੇ ਭੁੰਜੇ ਲਾਹ ਕੇ ਸੱਟ ਜਾਂਦੇ ਆ, ਛਿੱਲੀ ਜਾਂਦੇ ਆ।
ਜੀ
ਅਸੀਂ ਤਾਂ ਨਾਲ ਦੀ ਨਾਲ ਹੀ ਛਿੱਲੀ ਜਾਂਦੇ, ਨਾਲ ਦੀ ਨਾਲ ਰੱਖੀ ਜਾਂਦੇ ਆ।
ਹਾਂ ਹਾਂ।
ਇੱਕ ਤਾਂ ਟਾਈਮ ਬਚਦਾ ਆ, ਇੱਕ ਮਿਹਨਤ ਥੋੜ੍ਹੀ ਘੱਟ ਜਾਂਦੀ ਆ।
ਅੱਛਾ ਜੀ, ਠੀਕ ਹੈ ਜੀ।
ਸਾਵੇ ਪਹਿਲਾਂ ਇੱਕ ਬੰਦੇ ਉੱਤੋਂ ਲਾਹੁਣਾ ਆ, ਭੁੰਜੇ ਢੇਰੀ ਲਾਉਣੀ, ਫੇਰ ਸੁੱਟਣਾ, ਫੇਰ ਛਿੱਲਣਾ, ਟਾਈਮ ਲੱਗਦਾ।
ਜੀ ਜੀ। ਅੱਛਾ ਜੀ,
ਇਹ ਥੋੜ੍ਹੀ ਬਚਤ ਘੱਟ ਹੋ ਜਾਂਦੀ ਇਹਦਾ।
ਠੀਕ ਹੈ ਜੀ।
ਬਾਕੀ ਇੱਦਾਂ ਗੰਨਾ ਚਲੋ ਸਾਡਾ ਵਧੀਆ ਸਾਂਭਿਆ ਆ।
ਅੱਛਾ ਜੀ। ਮੈਂ ਆ ਦੇਖਦਾ ਸੀ ਆ ਮੁੰਡਾ ਵੀ ਤੁਹਾਡੇ ਇੱਧਰ ਲੱਗਾ ਆ ਵੀਰ, ਇਹ ਵੀ ਸਫਾਈ ਬਹੁਤ ਸੋਹਣੀ ਕਰ ਰਿਹਾ। ਤਕਰੀਬਨ ਤੁਹਾਡੇ ਗੰਨੇ ਜਿੱਥੋਂ ਤੁਸੀਂ ਵੱਢ ਕੇ ਲਿਆ ਰਹੇ ਆ ਤੇ ਤੁਹਾਡੇ ਉੱਥੋਂ ਹੀ ਕਾਫੀ ਸਾਫ਼ ਆ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਇਸ ਕੰਮ 'ਚ ਵੈਸੇ?
ਮੈਨੂੰ 50 ਕੁ ਸਾਲ ਹੋ ਹੀ ਗਿਆ, 45 50 ਸਾਲ।
ਵਾਹ, ਦੇਖ ਤੁਹਾਨੂੰ ਹਰ ਪਿੰਡ 'ਚ ਹੀ ਇਦਾਂ ਦੇ ਲੋਕ ਮਿਲਣੇ ਨੇ ਵੀਰ, ਇਹ ਨਹੀਂ ਹੈਗਾ ਕਿ ਇਹੀ ਨੇ, ਪਰ ਤੁਹਾਨੂੰ ਹਰੇਕ ਪਿੰਡ 'ਚ ਮਿਲਣੇ ਨੇ, ਹਰ ਜਗ੍ਹਾ ਮਿਲਣੇ। ਯਾਰ ਲਹਿੰਦੇ ਪੰਜਾਬ 'ਚ ਜੇ ਕੋਈ ਦੇਖ ਰਿਹਾ ਹੋਵੇ ਉਹ ਜ਼ਰੂਰ ਦੱਸਿਓ। ਤੁਹਾਨੂੰ ਅਸੀਂ ਪੰਜਾਬ ਦੇ ਪਿੰਡਾਂ ਦੇ ਚੜ੍ਹਦੇ ਪੰਜਾਬ ਵਾਲੇ ਪਾਸੇ ਲੋਕ ਕਿੱਦਾਂ ਗੁੜ ਬਣਾਉਂਦੇ ਨੇ ਘਰਾਂ ਦੇ ਲਈ, ਉਹ ਤੁਹਾਨੂੰ ਮੈਂ ਦਿਖਾ ਰਿਹਾ। ਇਹ ਕੋਈ ਪ੍ਰੋਫੈਸ਼ਨਲ ਗੁੜ ਨਹੀਂ ਹੈਗਾ, ਨਾ ਇਹ ਕੋਈ ਪ੍ਰੋਫੈਸ਼ਨਲ ਵੀਡੀਓ ਹੈਗੀ ਆ। ਤੇ ਆਹ ਤੁਹਾਨੂੰ ਅਸੀਂ ਦਿਖਾਲਦੇ ਪਏ ਵੀ ਆ ਲੱਗੇ ਆ, ਆਹ ਮੁੰਡੇ ਲੱਗੇ ਆ ਛਿੱਲਣ, ਉਧਰੋਂ ਰਸ ਜਿਹੜੀ ਆ ਫਿਰ ਇੱਧਰ ਆ ਜਾਂਦੀ ਆ ਕੜਾਹੇ ਵੱਲ, ਠੀਕ ਆ। ਹੁਣ ਕੜਾਹਾ ਹਜੇ ਤਾਇਆ ਦਲੀਪ ਝੋਕਾ ਲਾਈ ਜਾਂਦਾ ਆ, ਝੋਕਾ ਲੱਗੀ ਜਾਣਾ ਤੇ ਹਜੇ ਪੱਤ ਆਈ ਨਹੀਂ। ਜੇ ਗੁੜ ਦੇ ਬਿਜ਼ਨਸ 'ਚ ਆ ਕਾਮਯਾਬੀ ਮਿਲ ਸਕਦੀ ਆ, ਕਿਉਂਕਿ ਅੰਤ ਨੂੰ ਵੇਚਦੇ ਤਾਂ ਤੁਸੀਂ ਵੀ ਆ।
ਇਹ ਤਾਂ ਬੰਦਾ ਵਧੀਆ ਮਿਲ ਜਾਣ, ਠੀਕ ਹੈ, ਸਿਲਾਈ ਵਾਲੇ, ਫਿਰ ਤਾਂ ਕੋਈ ਚਾਂਸ ਹੈ।
ਹੂੰ ਹੂੰ
ਤੇ ਜੇ ਕਹੀਏ ਕਿ ਇੱਕ ਸਾਡੇ ਲੋਕੀ ਕਿੰਨੀ ਇਸ ਗੱਲ 'ਤੇ ਬਹੁਤ ਡਿਪੈਂਡ ਕਰਦੇ ਆ ਕਿ ਉਹ ਜਿਹੜੇ ਫੇਰੇ ਵਾਲਿਆਂ ਵਾਲਾ ਉਹ ਕੱਚਾ ਜਿਹਾ ਗੁੜ ਜਦੋਂ ਸੀਜ਼ਨ 'ਚ ਲੈਂਦੇ ਆ, ਉਹ 60-70 ਰੁਪਈਏ ਵਾਲਾ, ਮੁੜ ਕੇ ਜਿਹੜਾ ਚੰਗਾ ਗੁੜ ਆ ਉਹ ਵੀ ਉਸੇ ਰੇਟ ਭਾਲਦੇ ਆ,
ਹੂੰ
ਠੀਕ ਹੈ। ਤੇ ਇਸ ਕਰਕੇ ਪ੍ਰੋਬਲਮ, ਤੇ ਅਸੀਂ ਤਾਂ ਸਾਨੂੰ ਤਾਂ ਇੱਦਾਂ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਸਾਡਾ ਤਾਂ ਬੁੱਕ ਹੋਇਆ ਹੁੰਦਾ ਪਹਿਲੇ, ਕਿ ਉਹਨਾਂ ਲਿਮਟਡ ਹੁੰਦਾ ਆ ਕਿ ਅਸੀਂ ਆਪਣਾ ਰੱਖ ਕੇ ਕੋਟਾ ਫਿਰ ਹੀ ਵੇਚਣਾ ਹੁੰਦਾ, ਉਹ ਬੀਜੀ ਦਾ ਹੀ ਹੁੰਦਾ ਗਿਆ, ਕਿਉਂਕਿ ਚੰਗੀ ਚੀਜ਼ ਕੱਢਣੀ ਵੀ ਔਖੀ ਹੈ, ਲੇਬਰ ਮਹਿੰਗੀ ਬਹੁਤ ਆ।
ਅੱਗੋਂ ਵਧਾਉਣ ਦਾ ਸੋਚੀਏ ਤਾਂ ਹੈ ਚਾਂਸ ਕੋਈ ਵਧਾ ਲਈਏ ਵੀ?
ਨਹੀਂ, ਵਧਾਵਾਂਗੇ ਹੌਲੀ ਹੌਲੀ, 1-2 ਸਾਲਾਂ ਦੇ ਵਿੱਚ ਵਧਾਵਾਂਗੇ ਪੂਰਾ।
ਹੂੰ
ਜੇ ਕੁਆਲਿਟੀ ਬਣਾਉਣੀ ਆ ਤੇ ਫਿਰ ਗਰਮੀ ਝੱਲਣੀ ਪੈਣੀ ਆ, ਖਰਚਾ ਵੱਧ ਜਾਂਦਾ।
ਹੂੰ ਹੂੰ
ਜੇ ਉੱਦਾਂ ਜਿਹੜੀ ਕੁਆਲਿਟੀ ਆਮ ਵਿਕਦੀ ਆ ਉਹਦੇ ਵਿੱਚ ਖਰਚਾ ਥੋੜ੍ਹਾ ਘੱਟ ਜਾਂਦਾ, ਕਿਉਂਕਿ ਉਸ ਵੇਲੇ ਠੰਡੇ ਦਿਨਾਂ 'ਚ ਕੰਮ ਜ਼ਿਆਦਾ ਨਿਬੜਦਾ।
ਹੂੰ
ਹੁਣ ਧੁੱਪੇ ਬਹਿ ਕੇ ਛਿੱਲਣਾ ਹੋਵੇ ਤਾਂ ਔਖਾ ਬਹੁਤ ਹੋ ਜਾਂਦਾ।
ਛਿੱਲਣਾ ਵੀ ਔਖਾ, ਇਦਾਂ ਕੜਾਹੇ ਤੇ ਖੜਨਾ, ਝੋਕਾ ਲਾਉਣਾ, ਇਹ ਸਾਰਾ ਕੰਮ ਔਖਾ ਆ ਵੈਸੇ।
ਖਾਣਾ ਸਭ ਕੁਛ ਸਭ ਸਰ ਉਹ
ਪਰ ਇਹ ਗੁੜ ਜਿਹੜਾ ਖਰਾਬ ਨਹੀਂ ਹੋਣਾ, ਇਹਦੀ ਤੁਹਾਨੂੰ ਗਾਰੰਟੀ ਆਪਾਂ ਦਿੰਦੇ, ਇਹ ਨਹੀਂ ਖਰਾਬ ਹੋਣਾ।
ਇਹ ਖਰਾ, ਇਹ ਤਾਂ ਗਰੰਟੀ ਹੈ ਨਹੀਂ।
ਹਾਂ, ਤੁਸੀਂ ਸਲਾਬੇ ਸਲੂਬੇ ਤੋਂ ਬਚਾਓ। ਇੱਕ ਤੁਹਾਨੂੰ ਹੋਰ ਵੀ ਗੁਰ ਦੱਸ ਦਿੰਨੇ ਆ ਇਸ ਵੀਡੀਓ 'ਚ ਕਿ ਗੁੜ ਜਿੱਥੇ ਤੁਸੀਂ ਜਿਸ ਕਮਰੇ 'ਚ ਰੱਖਣਾ ਨਾ ਜੀ, ਉਸ ਕਮਰੇ 'ਚ ਪੋਚਾ ਨਾ ਲਾਓ, ਯਾਨੀ ਉੱਥੇ ਸਲਾਬਾ ਨਹੀਂ ਹੋਣਾ ਚਾਹੀਦਾ। ਉਹਨੂੰ ਇੱਕ ਸੋਹਣੇ ਮਰਤਬਾਨ 'ਚ ਜਾਂ ਜਿੱਦਾਂ ਵੀ ਤੁਸੀਂ ਰੱਖਦੇ ਆ ਬਰਤਨਾਂ ਦੇ ਵਿੱਚ, ਉਹ 'ਚ ਰੱਖ ਕੇ ਤੇ ਪੋਚਾ ਨਾ ਲਾਓ। ਤੇ ਇੱਕ ਉੱਥੇ ਪੱਖੇ ਦਾ ਵੀ ਪਰਹੇਜ਼ ਕਰੋ, ਪੱਖਾ ਵੀ ਜਿਹੜਾ ਆ ਉਹ ਨਾ ਲਾਓ, ਉਹਦੇ ਨਾਲ ਤੁਹਾਡਾ ਗੁੜ ਜਿਹੜਾ ਉਹ ਬਚਦਾ ਆ। ਬਾਕੀ ਸਾਉਣ ਮਹੀਨੇ ਜੀ।
ਇੱਕ ਉਸ ਭਾਂਡੇ ਦੇ ਵਿੱਚੋਂ ਰੋਜ਼ ਨਾ ਗੁੜ ਕੱਢੋ। ਇੱਕ ਵਾਰੀ ਕਿਸੇ ਭਾਂਡੇ 'ਚ ਹਫ਼ਤੇ ਖੰਡ ਦਾ ਗੁੜ ਕੱਢ ਲਿਆ, ਠੀਕ ਨਹੀਂ, ਉਹਨੂੰ ਵਾਰ-ਵਾਰ ਖੋਲੂਗੇ, ਵਾਰ-ਵਾਰ ਹਵਾ ਲੱਗਣੀ ਆ, ਆਹ ਗੱਲ ਆ ਜਾਂਦੀ।
ਹਾਂ। ਹੂੰ ਹੂੰ ਅੱਛਾ, ਉਸ ਭਾਂਡੇ 'ਚੋਂ ਆਪਾਂ ਦੁਬਾਰਾ ਗੁੜ ਨਾ ਛੇਤੀ ਨਾ ਕੱਢੀਏ, ਇੱਕੋ ਵਾਰ ਕੱਢ ਲੈ।
ਹਾਂ, ਹਫ਼ਤੇ ਖੰਡ ਦਾ ਇੱਕ ਵਾਰ ਕੱਢ ਲਓ।
ਲੈ ਵੀ ਪੱਤ ਆ ਗਈ ਆ ਤੇ ਭਾਜੀ ਹੁਣੀ ਹੁਣ ਤਕਰੀਬਨ ਤਿਆਰ ਆ। ਲਓ
ਨਿਆਣੇ ਕਰ ਲੈਂਦੇ ਆ, ਨਿਆਣੇ
ਜੀ।
ਕਾਲਾਂਗੇ ਤਾਂ ਫੇਰ ਹੀ ਆ, ਜਿੱਦਾਂ ਹੁਣ ਤੁਹਾਡੇ ਸਾਹਮਣੇ ਕਰਦਾ ਸੀ, ਸਾਰਾ ਕਰ ਲੈਂਦਾ।
ਜੀ
ਜੇ ਨਾ ਵੀ ਹੋਵਾਂ ਤਾਂ ਪੱਤ ਕੱਢ ਵੀ ਲੈਣੀ ਆ, ਸਾਰਾ ਟਿੱਕੀਆਂ ਵੀ ਲਾ ਲੈਣੀਆਂ, ਸਾਰਾ ਕਰ ਲੈਂਦਾ।
ਜੀ। ਅੱਛਾ ਜੀ।
ਹਾਂਜੀ,
ਆਪਾਂ ਜਦੋਂ ਪੱਤ ਕੱਢਦੇ ਆ ਤੇ ਕਿੰਨੇ ਕੁ ਕਿੱਲੋ ਦੀ ਆ ਜਾਂਦੀ ਆਪਣੀ?
ਇਹ ਜੀ 13-14 ਕਿਲੋ, 13-14 ਕਿਲੋ।
ਅੱਛਾ ਜੀ।
ਹਾਂਜੀ, ਚੌਂ ਪੀਪਿਆਂ ਦੀ।
ਅੱਛਾ, ਤੁਸੀਂ ਚੌਂ ਪੀਪਿਆਂ ਦਾ ਕੱਢਦੇ ਆ?
ਹਾਂਜੀ, 4.5 ਪੀਪੇ।
4.5।
ਹਾਂਜੀ,
ਇਲਾਕੇ ਦਾ ਵੀ ਫਰਕ ਪੈ ਜਾਂਦਾ।
ਕਈ ਖੰਡ ਹੀ ਪਾਈ ਜਾਂਦੇ ਜੀ ਵਿੱਚ, 40 ਕੁ ਰੁਪਈਏ, 35 ਰੁਪਈਏ ਖੰਡ ਮਿਲਦੀ ਆ।
ਤਿੰਨ ਪਾਣੀ
ਲਓ ਜੀ, ਆਹ ਦੇਖਿਆ ਹੀ ਤੁਹਾਨੂੰ ਪਤਾ ਲੱਗ ਜਾਊਗਾ ਕਿ ਜਿਹੜਾ ਗੁੜ ਆ ਨਾ, ਉਹ ਇਹ 'ਚ ਕਣ ਪੂਰਾ ਹੋਊਗਾ ਤੇ ਗੁੜ ਦੀ ਕੁਆਲਿਟੀ ਜਿਹੜੀ ਆ ਉਹ ਬਹੁਤ ਉੱਤਮ ਹੋਊਗੀ।
ਇਹ ਪੂਰੇ ਬਾਲਟੀਆਂ ਤਿੰਨ ਪਾਉਣੀਆਂ।
ਹੂੰ
ਖੜਕਦਾ ਗੁੜ, ਐਨ ਸੋਨੇ ਵਰਗਾ ਗੁੜ, ਤੇ ਗੁੜ ਦੀ ਇਹ ਕਿ ਇਹ ਗੁੜ ਖਰਾਬ ਨਹੀਂ ਹੋਊਗਾ,
ਮਿੱਠਾ ਪਾਤਾ।
ਹੂੰ ਹੂੰ
ਰਹਿائشੀ ਗੁੜ ਆ। ਠੀਕ ਹੈ ਜੀ।
ਤਿੰਨ ਬਾਲਟੀ ਦਾ ਇੱਕ
ਸਿਰਫ ਤੁਹਾਨੂੰ ਜਾਣਕਾਰੀ ਦੇਣ ਦੇ ਲਈ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਕਿ ਇਹ ਇਹਨਾਂ ਦਿਨਾਂ 'ਚ ਜਿਹੜਾ ਗੁੜ ਬਣਦਾ ਉਹ ਇੱਦਾਂ ਬਣਦਾ, ਬਣਦਾ ਵੀ ਬੜਾ ਔਖਾ ਆ। ਆ ਲਓ ਜੀ, ਸੈਟਲ ਡਾਊਨ ਹੋ ਗਿਆ ਜੀ ਚੀਜ਼।
ਹੂੰ ਹੂੰ ਹਾਂਜੀ ਹਾਂਜੀ। ਹਾਂ
ਆ ਦੇਖ ਲਓ, ਆਹ ਗੁੜ ਕਾਹਦੀ ਸ਼ੱਕਰ ਹੀ ਬਣਾਤੀ ਆ।
ਹਾਂ।
ਹੈਂ, ਗੁੜ ਨਹੀਂ, ਜੇ ਮੈਂ ਕਹਾਂ ਵੀ ਗੁੜ ਦੀ ਕੀ ਵੀ ਮਿਸ਼ਰੀ ਬਣ ਗਈ ਆ, ਲੈ ਦੇ ਬਣਦੀ ਗੱਲ। ਸੋ ਪਿਆਰੇ ਦੋਸਤੋ, ਗੁੜ ਬਣਾਉਣਾ ਬਿਨਾਂ ਸ਼ੱਕ ਇੱਕ ਕਲਾ ਆ ਤੇ ਕਲਾਕਾਰੀ ਦੇ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਕਲਾ ਨਾਲ ਜਿਹੜੇ ਜੁੜੇ ਲੋਕ ਆ, ਉਹ ਉਹਨਾਂ ਦੇ ਜ਼ਿੰਦਗੀ ਦੇ ਤਜਰਬੇ ਹੁੰਦੇ ਆ। ਗੁੜ ਦੀਆਂ ਤੁਹਾਨੂੰ ਕਈ ਵੀਡੀਓਜ਼ ਇਸ ਵਾਰੀ ਆਪਾਂ ਵਿਖਾਈਆਂ ਸੀ ਤੇ ਉਹਨਾਂ ਵੀਡੀਓਜ਼ ਦੇ ਵਿੱਚ ਤੁਸੀਂ ਬਹੁਤ ਤਕੜਾ ਰਿਸਪੌਂਸ ਆਇਆ ਉਹਨਾਂ ਵੀਡੀਓਜ਼ ਦਾ ਤੇ ਤਕਰੀਬਨ ਡਿਮਾਂਡ ਪੂਰੀ ਨਹੀਂ ਹੁੰਦੀ। ਨਹੀਂ ਹੁੰਦੀ ਦਾ ਮਤਲਬ ਕੀ ਦੱਸੀਏ ਯਾਰ, ਹੈ ਨਾ? ਇੰਨੀ ਡਿਮਾਂਡ ਆ ਪੰਜਾਬ ਦੇ ਵਿੱਚ ਗੁੜ ਦੀ ਕਿ ਅਸੀਂ ਤੇ ਰਿਕੁਐਸਟ ਕਰਾਂਗੇ ਜਿਹੜੇ ਕਿ ਨੌਜਵਾਨ ਕਿਸਾਨ ਦੋਸਤ ਹੈਗੇ ਨੇ, ਉਹ ਜ਼ਰੂਰ ਇਸ ਕੰਮ ਵੱਲ ਵਧੋ, ਥੋੜ੍ਹਾ ਥੋੜ੍ਹਾ ਲਾਉਣਾ ਸ਼ੁਰੂ ਕਰੋ ਜਿਨ੍ਹਾਂ ਨੇ ਕਦੇ ਨਹੀਂ ਲਾਇਆ। ਜਿਨ੍ਹਾਂ ਨੂੰ ਲੋੜ ਹੈ ਕੋਈ ਹੈਲਪ ਦੀ, ਕੋਈ ਮਦਦ ਦੀ, ਉਹ ਜ਼ਰੂਰ ਤੁਸੀਂ ਜਿਹੜੇ ਲੋਕ ਪਹਿਲਾਂ ਬਣਾਉਂਦੇ ਨੇ ਉਹਨਾਂ ਤੋਂ ਲੈ ਸਕਦੇ ਆ। ਤੇ ਜਿੰਨੇ ਕੁ ਤਕਰੀਬਨ 3-4 ਬੰਦਿਆਂ ਨੂੰ ਆਪਾਂ ਪਹਿਲਾਂ ਮਿਲਾ ਚੁੱਕੇ ਹਾਂ ਤੇ ਹੁਣ ਵੀ ਅੱਜ ਮੈਂ ਦਿਖਾ ਰਿਹਾ, ਤੁਸੀਂ ਇਹਨਾਂ ਬੰਦਿਆਂ ਤੋਂ ਵੀ ਕੋਈ ਨਾ ਕੋਈ ਜੇ ਕਿਸੇ ਨੂੰ ਹੈਲਪ ਦੀ ਲੋੜ ਆ ਉਹ ਲੈ ਸਕਦਾ, ਇਹਨਾਂ ਨੂੰ ਪੁੱਛ ਸਕਦਾ। ਇਹ ਤੁਹਾਨੂੰ ਵਧੀਆ ਤਰੀਕੇ ਨਾਲ ਗਾਈਡ ਕਰ ਦੇਣਗੇ ਕਿ ਤੁਸੀਂ ਕਿੱਥੋਂ ਸ਼ੁਰੂਆਤ ਕਰੋ ਤੇ ਤੁਹਾਨੂੰ ਕੀ ਕੀ ਚੀਜ਼ਾਂ ਚਾਹੀਦੀਆਂ ਨੇ। ਸੋ ਇਹਨਾਂ ਗੱਲਾਂ ਦਾ ਗੌਰ ਰੱਖੋ, ਪਰ ਮੰਗ ਬਹੁਤ ਹੈ ਤੇ ਮੰਗ ਇੰਨੀ ਕੁ ਆ ਕਿ ਪੂਰੀ ਨਹੀਂ ਹੁੰਦੀ। ਬਾਕੀ ਧੰਨਵਾਦ ਤੁਹਾਡਾ। ਲਹਿੰਦੇ ਪੰਜਾਬ ਵਾਲੇ ਜ਼ਰੂਰ ਦੱਸਿਓ ਵੀ ਤੁਹਾਡੇ ਵੀ ਅੱਜ ਕੱਲ੍ਹ ਗੁੜ ਬਣਦਾ ਹੈ ਜਾਂ ਤੁਸੀਂ ਬਣਾ ਬਣੂ ਹਟਦੇ ਹੋ। ਜੇ ਕਿਸੇ ਦੇ ਬਣਦਾ ਹੈ ਤਾਂ ਦੱਸਿਓ ਕੁਆਲਿਟੀਜ਼ ਕਿੱਦਾਂ ਦੀਆਂ ਰਹਿੰਦੀਆਂ ਨੇ, ਤੁਸੀਂ ਕਿਹੜੀ ਕੁਆਲਿਟੀਜ਼ ਦਾ ਗੁੜ ਬਣਾਉਂਦੇ ਹੋ, ਤੁਸੀਂ ਕਿਹੜੇ ਗੰਨੇ ਜ਼ਿਆਦਾ ਵਰਤਦੇ ਹੋ। ਤੋਂ ਵੱਖ-ਵੱਖ ਇਲਾਕਿਆਂ ਜਿਹੜੇ ਦੋਸਤ ਆ ਉਹ ਵੀ ਜ਼ਰੂਰ ਕਮੈਂਟ ਕਰਕੇ ਜਾਂ ਸਾਨੂੰ ਮੈਸੇਜ ਕਰਕੇ ਦੱਸਿਓ ਕਿ ਤੁਹਾਡੇ ਕੋਲ ਤੁਸੀਂ ਜ਼ਿਆਦਾਤਰ ਕਿਹੜੀਆਂ ਕੁਆਲਿਟੀਜ਼ ਦੇ ਉੱਤੇ ਭਰੋਸਾ ਕਰਦੇ ਆ ਤੇ ਤੁਹਾਨੂੰ ਕਿਹੜੀਆਂ ਕੁਆਲਿਟੀਜ਼ ਦਾ ਪਸੰਦ ਆ। ਬਾਕੀ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ ਤੇ ਨਵੀਂ ਵੀਡੀਓ ਦੇ ਵਿੱਚ ਆਪਾਂ ਜਲਦੀ ਮਿਲਦੇ ਹਾਂ ਤੇ ਜੁੜੇ ਰਹੋ PR Punjab ਦੇ ਨਾਲ। ਸਤਿ ਸ਼੍ਰੀ ਅਕਾਲ।